ਕਹਿ ਸਕਦੇ ਬਾਈ ਕਹਿੰਦਾ ਵਿਦ ਔਨ ਰਿਕਾਰਡ 19 ਕਿਲੋ ਦਾ ਕੀ ਸਬੂਤ ਹੈ ਤੇਰੇ ਕੋਲੇ ਵੀ ਹਾਂ ਇਹ 19 ਕਿਲੋ?
ਆਪਾਂ ਸਰਕਾਰੀ ਰਿਕਾਰਡ ਦੇਵਾਂਗੇ ਜੀ, ਆਪਾਂ ਨੂੰ 10,000 ਇਨਾਮ ਵੀ ਮਿਲਿਆ ਹੋਇਆ ਜੀ।
ਤੋਕੜ ਗੱਬਣ 4.5 ਮਹੀਨੇ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਸੀ ਬਾਈ ਰਮਨ ਕੋਲੇ, ਪਿੰਡ ਆ ਗਿਆ ਇਹ ਕੁਰੰਗਾਲੀ, ਹਰਿਆਣੇ ਦੇ ਵਿੱਚ ਰਹਿ ਜਾਂਦਾ ਮਿੱਤਰੋ ਇਹ ਪਿੰਡ। ਬਾਈ ਦੇ ਨਾ ਆਪਾਂ ਤੁਹਾਨੂੰ ਸਾਰੇ ਪਸ਼ੂ ਦਿਖਾ ਦਿੰਦੇ ਆ। ਜੇ ਗੱਲ ਕਰ ਲਈਏ ਨਾ ਪਹਿਲੇ ਨੰਬਰ ਦੇ ਉੱਤੇ, ਜੇ ਇਧਰਲੇ ਪਾਸੇ ਇੱਕ ਮੱਝ ਖੜੀ ਆ, ਇੱਕ ਤਾਂ ਇਹ ਮੱਝ ਦੇਣੀ ਆ ਤੇ ਇੱਕ ਆ ਗਈ ਇਧਰਲੇ ਪਾਸੇ ਆਹਾ ਤੋਕੜ ਗੱਬਣ ਗਾਂ। ਗਾਂ ਦਾ ਕੱਦ ਕਾਠ ਤੁਸੀਂ ਚੈੱਕ ਕਰ ਲਓ। ਬਾਕੀ ਵੀ ਜਿਹੜੀਆਂ ਹੈਗੀਆਂ ਨਾ ਬਾਈ ਕੋਲੇ ਘਰੇ ਇਹ ਗਾਵਾਂ ਹੀ ਰੱਖੀਆਂ ਹੋਈਆਂ। ਆਜੋ ਆਪਾਂ ਬਾਈ ਨਾਲ ਗੱਲਬਾਤ ਕਰਵਾਈਏ ਤੇ ਇਹਨਾਂ ਦੋਨਾਂ ਜਾਨਵਰਾਂ ਦੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਬਾਕੀ ਮਿੱਤਰੋ ਜਿਹੜੀ ਮੇਨ ਗੱਲ ਆ ਜਾਂਦੀ ਹੈ ਹਨਾ, ਇੱਥੇ ਆ ਕੇ ਬਾਈ ਦੇ ਘਰੇ ਤੁਸੀਂ ਕਿਸੇ ਵੀ ਪ੍ਰਕਾਰ ਦੀ ਤਸੱਲੀ ਕਰ ਸਕਦੇ ਹੋ। ਤੇ ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੋਗੇ?
ਮੇਰਾ ਨਾਮ ਰਮਨਦੀਪ ਹੈ, ਪਿੰਡ ਕੁਰੰਗਾਲੀ, ਜ਼ਿਲ੍ਹਾ ਸਰਸਾ ਤੇ ਹਰਿਆਣਾ।
ਠੀਕ ਹੈ। ਇਹ ਰਮਨ ਜਿਵੇਂ ਆਪਾਂ ਗੱਲ ਕਰ ਲਈਏ ਪੰਜਾਬ ਹਰਿਆਣੇ ਦੇ ਜਮਾ ਬਾਰਡਰ ਜਿਆਦਾ ਹੀ ਰਹਿ ਗਿਆ,
ਬਾਰਡਰ ਤੇ ਹੈ ਜੀ, ਆਪਣੇ ਫੱਗੂ ਮੰਡੀ ਲੱਗਦੀ ਸੀ ਨਾ, ਜਮਾ ਕੋਲੇ ਹੀ ਪਿੰਡ ਆਪਣਾ, ਹਾਂਜੀ ਹਾਂਜੀ
ਕੋਲੇ ਹੀ ਪਿੰਡ ਆ ਜਾਂਦਾ। ਠੀਕ ਹੈ ਰਮਨ, ਜਿਹੜੀ ਪਹਿਲੇ ਨੰਬਰ ਦੇ ਉੱਤੇ ਤੇਰੇ ਕੋਲ ਮੱਝ ਆ ਗਈ ਆਹ ਮੱਝ ਦਾ ਮੈਨੂੰ ਐਂ ਦੱਸ ਵੀ ਰਿਕਾਰਡ ਕੀ ਰਿਕਾਰਡ ਦੀ ਹੈ, ਕਿੰਨਵਾਂ ਸੂਆ ਸੂੰਦੀ ਹੈ?
ਹਾਂਜੀ। ਇਹਦਾ 19 ਲੀਟਰ ਦਾ ਜੀ ਔਨ ਰਿਕਾਰਡ ਹੈ ਜੀ, ਆਪਾਂ ਪ੍ਰੂਫ ਦੇਵਾਂਗੇ ਸਾਰਾ।
ਅੱਛਾ, 19 ਲੀਟਰ ਦਾ।
ਹਾਂਜੀ। ਇਹ ਦੂਜੇ ਸੂਏ ਦਾ ਜੀ, ਐਤਕੀ ਨੇ ਤੀਜਾ ਸੂਆ ਸੂਣਾ ਜੀ।
ਕਿੰਨਵੇਂ ਸੂਏ ਦਾ? ਦੂਜੇ ਸੂਏ ਦਾ। ਤੀਜਾ ਸੂਆ ਸੂਣਾ ਤੇ ਕਿੰਨੇ ਦਿਨ ਬਾਕੀ ਪਏ ਇਹਦੇ?
ਇਹਦਾ ਜੀ 7 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਇੱਕ ਦੋ ਦਿਨ ਵੱਧ ਵੀ ਲੈ ਸਕਦੀ ਹੈ, 10 ਦਿਨਾਂ ਦੇ ਲਗਭਗ ਮੰਨ ਲਓ ਜੀ।
ਠੀਕ ਹੈ, 10 ਦਿਨ ਤਾਂ ਖੁੱਲੇ ਪਏ ਆ। ਅੱਛਾ ਮੈਨੂੰ ਐਂ ਦੱਸ ਵੀ 19 ਕਿਲੋ ਦਾ ਕੀ ਸਬੂਤ ਹੈ ਤੇਰੇ ਕੋਲੇ ਵੀ ਹਾਂ ਇਹ 19 ਕਿਲੋ?
ਹਾਂਜੀ ਹਾਂਜੀ। ਆਪਾਂ ਸਰਕਾਰੀ ਰਿਕਾਰਡ ਦੇਵਾਂਗੇ ਜੀ, ਆਪਾਂ ਨੂੰ 10,000 ਇਨਾਮ ਵੀ ਮਿਲਿਆ ਹੋਇਆ ਜੀ।
ਅੱਛਾ, ਇਸ ਮੱਝ ਦਾ
ਹਾਂਜੀ ਹਾਂਜੀ, ਇਸ ਮੱਝ ਦਾ ਜਮਾ ਔਨ ਰਿਕਾਰਡ, ਸਾਰੀਆਂ ਫੋਟੋਆਂ, ਪ੍ਰੂਫ, A to Z ਚੀਜ਼ ਦੇਵਾਂਗੇ ਜੀ।
ਇਹ। ਅੱਛਾ, ਇਸੇ ਮੱਝ ਦੀ ਫੋਟੋ ਵੀ ਮਿਲੂਗੀ, ਸਰਕਾਰੀ ਚਵਾਈ ਹੋਈ ਹੈ।
ਜਮਾ ਫੋਟੋ ਵੀ ਇਹਦੇ ਨਾਲ ਜੀ, ਮੇਰੇ ਭਾਪੇ ਦੇ ਨਾਲ ਜੀ। ਬਲਵੀਰ ਡਾਕਟਰ ਹੈ ਜਿਹੜਾ ਜੀ ਸਾਡੇ ਪਿੰਡ ਹੁੰਦਾ ਜੀ, ਸਰਕਾਰੀ ਡਾਕਟਰ, ਉਹਨੇ ਚਵਾਈ ਕਰਾਈ ਸੀਗੀ ਜੀ 19 ਕਿਲੋ ਦੀ ਜੀ।
ਅੱਛਾ, 19 ਕਿਲੋ ਦੀ। ਯਾਰ ਕਮਾਲ ਆ ਹਨਾ।
19 ਕਿਲੋ ਤੋਂ ਪਲੱਸ ਸੀਗਾ ਜੀ ਥੋੜਾ ਜਿਹਾ ਦੁੱਧ।
ਅੱਛਾ,
ਉਹ ਕਹਿੰਦੇ ਵੀ 20 ਚ ਜਾ ਨਹੀਂ ਸਕਦਾ, ਪਰ 19 ਚ ਹੀ ਕਰਤਾ, ਸਾਨੂੰ 10,000 ਰੁਪਏ ਇਨਾਮ ਦਿੱਤਾ ਜੀ।
10,000 ਰੁਪਏ ਇਨਾਮ ਦਿੱਤਾ।
ਹਾਂਜੀ ਹਾਂਜੀ।
ਠੀਕ ਆ, ਲੈ ਖੋਲੀ ਕਰਾਂ ਮੱਝ, ਆਪਾਂ ਤੋਰ ਕੇ ਦਿਖਾਈਏ। ਅੱਛਾ ਇੱਕ ਮਿੰਟ ਖੜ, ਜਿਹੜੀ ਇਹ ਆਪ ਕਿਹੜੇ ਬੁੱਲ ਦੀ ਹੈ? ਇਹ
ਇਹ ਆਪ ਸੁਲਤਾਨ ਦੀ ਹੈ ਜੀ, ਹੁਣ ਇਹ ਗੋਪੀ ਬੰਨ ਤੋਂ ਗੱਭਣ ਹੈ ਜੀ।
ਗੱਬਣ ਹੈ।
ਹਾਂਜੀ।
ਖੋਲ ਫਿਰ ਕਰਾਂ।
ਇਹਦਾ ਵੀ ਰਿਕਾਰਡ ਆਪਾਂ ਨੂੰ ਅਗਲਾ ਚੈੱਕ ਕਰਾ ਸਕਦਾ ਵੀ ਇਹ ਸੁਲਤਾਨ ਦੇ।
ਅੱਛਾ, ਵੀ DNA ਵੀ ਮਤਲਬ ਫੁੱਲ ਗਾਰੰਟੀ ਰਹੂਗੀ।
ਹਾਂਜੀ ਹਾਂਜੀ, ਸਾਰਾ ਕਰਾ ਸਕਦਾ ਜੀ, ਹਾਂ ਗਾਰੰਟੀ ਹੋਊਗੀ ਜੀ।
ਲੈ ਵੀ ਆਹ ਦੇਖ ਲਓ, ਤੀਜਾ ਸੂਆ ਸੂਣ ਵਾਲੀ ਝੋਟੀ ਦਾ ਕੱਦ ਕਾਠ ਵੀ ਠੀਕ ਆ। ਬਾਕੀ ਇਹ ਦੇਖ ਲਓ ਤੁਸੀਂ ਲੇਵੇ ਦੀ ਜਿਹੜੀ ਹੈਗੀ ਨਾ ਥਣ ਕੱਲਾ ਕੱਲਾ, ਤਾਂ ਹਜੇ 10 ਦਿਨ ਬਾਕੀ ਪਏ। ਖੜਾਈ ਇੱਕ ਮਿੰਟ। ਤੇ ਟੈਟ ਦੇ ਲੇਵੇ ਦੀ ਇਹ ਜਿਹੜੀ ਹੈਗੀ ਇਹ ਝੋਟੀ ਰਹੂਗੀ। ਇਹ ਇਧਰ ਲੰਮੀ ਲੈ ਜਾ, ਮੂੰਹ ਦੀ ਵੀ ਸੁਨੱਖੀ ਆ ਗਈ, ਮੈਥੋਂ ਥੋੜਾ ਜਿਹਾ ਉੱਪਰਾ ਕਰਦੀ ਆ। ਲੈ ਬਾਕੀ ਆਪਾਂ ਸ਼ਾਰਟ ਸ਼ੂਟ ਜਿਹੜੇ ਹੈਗੇ ਲਾ ਦਾਂਗੇ। ਥਣ ਜਿਹੜਾ ਹੈਗਾ ਪੂਰਾ ਸੋਹਣਾ ਗਾ। ਲੈ ਵੀ ਆਪਾਂ ਜਿਹੜੀ ਹੈਗੀ ਲੰਮੀ ਲੈ ਜਾ। ਇਹ ਆਹ ਦੇਖ ਲਓ ਮਿੱਤਰੋ, ਲਿਆ ਇੱਧਰ ਲੈ ਚੱਲ। ਹੁਣ ਤੁਸੀਂ ਮੂੰਹ ਦੀ ਵੀ ਚੈੱਕ ਕਰ ਲਓ। ਆਪਾਂ ਇਹ ਕਹਿ ਸਕਦੇ ਬਾਈ ਕਹਿੰਦਾ ਵਿਦ ਔਨ ਰਿਕਾਰਡ 19 ਕਿਲੋ ਆਪਣੇ ਕੋਲੇ ਤੁਹਾਨੂੰ ਨਾ ਰਿਕਾਰਡ ਮਿਲ ਜੂ ਇਹਦਾ, 19 ਕਿਲੋ ਦੁੱਧ ਦਾ ਰਿਕਾਰਡ। ਇਹ ਦੇਖ ਲਓ। ਬਾਕੀ ਲੇਵਾ ਜਿਹੜਾ ਆਪਾਂ ਹਜੇ ਹੋਰ ਬਣਾਊਗੀ, ਕੱਚੀ ਦੀ ਆਪਾਂ ਕਹਿ ਦਈਏ ਵੀ ਇਹ ਵੀਡੀਓ ਕਹਿ ਸਕਦੇ ਆ। ਲੈ ਵੀ ਆ ਫਿਰ ਕਰਾਂ। ਅੱਛਾ ਬਾਈ ਰਮਨ, ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰ ਲਈਏ ਤੇ ਰੇਟ ਕੀ ਕਰਤਾ?
ਰੇਟ ਇਹਦਾ ਬਈ 1.90 ਹੈ।
1.90।
ਹਾਂ, ਜਮਾ ਚਵਾਈ ਕਰਾ ਕੇ ਦੇਵਾਂਗੇ, ਆਪਣੇ ਨਾਲ ਅਗਲਾ ਸਾਈ ਕਰ ਲੇ, ਆਪਾਂ ਤੋਲ ਕੇ ਕੰਡੇ ਤੇ ਦੇ ਦਾਂਗੇ।
19 ਕਿਲੋ।
19 ਕਿਲੋ ਬਾਈ।
19 ਕਿਲੋ ਦੁੱਧ ਦੀ ਗਾਰੰਟੀ ਵਾਲਾ।
ਜਮਾ ਬਾਈ ਗਾਰੰਟੀ ਵਾਲਾ।
ਠੀਕ ਹੈ।
ਹਾਂ, ਤੋਲ ਕੇ ਦੇਵਾਂਗੇ, ਆਪਣੇ ਨਾਲ ਸਾਈ ਕਰ ਲਿਆ ਅਗਲਾ, ਪੱਕੀ ਗੱਲਬਾਤ ਆ, ਆਪਾਂ ਤੋਲ ਤਲਾ ਕੇ ਦੇ ਦਾਂਗੇ।
ਹਾਂ, ਤਲਾ ਕੇ ਦੇਵਾਂਗੇ।
ਹਾਂਜੀ ਹਾਂਜੀ
ਵੈਰੀ ਗੁੱਡ। ਠੀਕ ਆ, ਆ ਜਾ ਫਿਰ ਕਰਾ। ਇੱਧਰਲੇ ਪਾਸੇ ਜਿਹੜੀ ਹੈਗੀ ਤੇਰੇ ਕੋਲ ਜਿਹੜੀ ਹੁਣ ਗਾਂ ਆ ਗਈ, ਗਾਂ ਦਾ ਜਿਹੜਾ ਹੈਗਾ ਸੂਆ, ਇਹਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ ਹਾਂਜੀ। ਇਹ ਬਾਈ ਇਹ ਦੂਜੇ ਸੂਏ ਹੁਣ ਸੂਈ ਹੋਈ ਹੈ।
ਦੂਜੇ ਸੂਏ ਸੂਈ ਹੋਈ,
ਹਾਂਜੀ। ਤੇ ਇਹ 4.5 ਮਹੀਨੇ ਦੀ ਗੱਭਣ ਆਈ, ਚੈੱਕ ਪਾਸ।
ਕਿੰਨੇ ਮਹੀਨੇ ਦੀ ਗੱਭਣ ਇਹ? 4.5 ਮਹੀਨੇ ਚੈੱਕ ਪਾਸ ਕਰਾ ਕੇ ਇੱਥੇ ਆਪਦੀ ਵੀ ਲਿਜਾ ਸਕਦਾ ਅਗਲਾ।
ਹਾਂ ਹਾਂ, ਆਪਦੀ ਤਸੱਲੀ ਆਪਦਾ ਡਾਕਟਰ ਲਿਆ ਕੇ।
ਤੇ ਹੁਣ ਦੁੱਧ ਕਿੰਨਾ ਇਹਦੇ ਥੱਲੇ?
ਹੁਣ ਇਹਦੇ ਥੱਲੇ 12-13 ਲੀਟਰ ਹੈ ਜੀ।
12-13 ਲੀਟਰ ਦੁੱਧ ਦੋਨੇ ਡੰਗਾਂ ਦਾ।
ਹਾਂ, ਦੋਨੇ ਡੰਗਾਂ ਦਾ ਜੀ।
ਲਿਆ ਫਿਰ ਕਰਾਂ ਖੋਲ ਕੇ। ਤੇ ਇਹ ਆਪ ਮਤਲਬ ਕਿ ਪਤਾ ਕੋਈ ਕਿਹੜੇ ਤੋਂ ਸੀਮਨ ਤੋਂ ਇਹ?
ਨਹੀਂ, ਇਹ ਅਸੀਂ ਜੀ ਪੰਜਾਬ ਚੋਂ ਲਿਆਏ ਸੀਗੇ ਇਧਰੋਂ, ਆਪ ਨਹੀਂ ਮੈਨੂੰ ਪਤਾ। ਹੁਣ ਇਹ 40 116 ਤੋਂ ਆਪ ਗੱਭਣ ਆ ਇਹ।
40 116 ਤੋਂ। ਠੀਕ ਹੈ, ਮੈਂ ਲਿਆ ਫਿਰ ਕਰਾਂ, ਮੈਂ ਤਾਂ ਹੀ ਪੁੱਛ ਲੈਣਾ, ਤੂੰ ਮੈਨੂੰ ਕਹਿੰਦਾ ਸੀਗਾ ਵੀ ਇਹ 40 116 ਤੋਂ ਗੱਭਣ ਆ ਬਾਈ।
ਹਾਂਜੀ, ਇਹਦਾ ਆਪ ਦਾ ਨਹੀਂ ਮੈਨੂੰ ਪਤਾ ਜੀ ਕਿਹੜੇ ਤੋਂ।
ਤੇ ਆਪਾਂ ਦੱਸ ਦਈਏ ਦਰਸ਼ਕਾਂ ਨੂੰ, ਲਓ ਵੀ ਆਹ ਦੇਖ ਲਓ, ਜਿਹੜੀ ਤੋਕੜ ਗੱਭਣ 12 ਕਿਲੋ ਦੁੱਧ ਤਿਆਰ ਮਿਲੂਗਾ। ਲੇਵੇ ਦੀ ਬਣਾਵਟ ਜਿਹੜੀ ਹੈਗੀ ਜਮਾਂ ਐਨ ਹੁਣ ਚੈੱਕ ਕਰ ਲਓ ਤੁਸੀਂ, ਠੀਕ ਹੈ। ਥਣ ਨੂੰ ਮੋੜਾ ਜਾਂ ਮਗਰਲਾ ਮਗਰੋਂ ਦਿਖਾਉਂਦੀ ਆ ਹਨਾ ਇਹ ਆਹ ਦੇਖੋ, ਠੀਕ ਆ।
ਹਾਂਜੀ।
ਆਹ ਦੇਖੋ ਜੱਟ ਥਣਾਂ ਦੀ ਬਣਾਵਟ ਵੀ ਚੈੱਕ ਕਰੋ, ਨਾੜਾਂ ਨੂੜਾਂ ਵੀ ਲੇਵੇ ਤੇ। ਅੱਛਾ, ਤਾਜੀ ਦਾ ਦੁੱਧ ਜਿਹੜਾ ਹੈਗਾ ਕਿੰਨਾ ਗਾ
ਇਹਦਾ ਜੀ 24-25 ਲੀਟਰ ਸੀਗਾ ਜੀ।
ਤਾਜੀ ਦਾ?
ਹਾਂਜੀ, ਅਸੀਂ ਇੱਥੋਂ ਲਿਆਏ ਸੀ ਬਾਂਡੀ ਤੋਂ ਜੀ ਇਹ।
ਲੈ ਚੱਲ ਕਰਾਂ। ਠੀਕ ਹੈ, ਲੈ ਵੀ ਆਹ ਦੇਖ ਲਓ ਵੀ ਤੋਕੜ ਗੱਭਣ 4.5 ਮਹੀਨਿਆਂ ਦੀ ਆ ਗਈ ਗਾਂ ਇਹ।
ਹਾਂਜੀ, ਤੋਲ ਉਹ ਕਰਕੇ।
ਹੁਣ 12-13 ਕਿਲੋ ਦੁੱਧ ਜਿਹੜਾ ਹੈਗਾ ਤਿਆਰ ਮਿਲੂਗਾ।
ਹਾਂਜੀ।
ਬੰਨ ਫਿਰ ਕਰਾਂ। ਤੇ ਇਹਦਾ ਜਮਾ ਹਾਂ ਨਾ ਜੇ ਜਮਾ ਮੈਂ ਕਹਿੰਦਾ ਰੁਪਈਆ ਵੀ ਨਾ ਘਟੀ ਬਸ
ਇਹਦਾ ਜੀ 55,000 ਰੁਪਏ ਰੇਟ ਹੈ ਜੀ। ਹਾਂਜੀ
55,000 ਰੁਪਈਆ। ਠੀਕ ਆ। ਅੱਛਾ ਰਮਨ, ਬਾਕੀ ਦੇ ਪਸ਼ੂ ਜਿਵੇਂ ਗੱਲ ਕਰ ਲਈਏ, ਗਾਵਾਂ ਤੇ ਵੱਧ ਧਿਆਨ ਆ ਹਨਾ, ਗਾਵਾਂ ਇੱਧਰ ਤੁਹਾਡੇ ਏਰੀਏ 'ਚ ਰੱਖਦੇ ਵੀ ਵੱਧ ਨੇ ਹਨਾ।
ਹਾਂਜੀ ਹਾਂਜੀ, ਜ਼ਿਆਦੇ ਰੱਖਦੇ ਹਾਂ ਜੀ। ਹਾਂਜੀ।
ਠੀਕ ਹੈ ਗੱਲ। ਤੇ ਆਹ ਕੱਟਾ ਕਿਵੇਂ ਹੈਗਾ? ਆਹ
ਇਹ ਕੱਟਾ ਤਾਂ ਜੀ ਮੈਂ ਆਪਣੇ ਰਿਸ਼ਤੇਦਾਰਾਂ ਤੋਂ ਲੈ ਕੇ ਆਇਆ ਸੀਗਾ ਜੀ, ਇਹ ਤਿਆਰ ਕਰਨਾ ਹੈਗਾ।
ਤਿਆਰ ਕਰਨਾ ਹੈ।
ਹਾਂਜੀ, ਇਹ ਆਪ ਤਾਂ ਖੁਦਾ ਬਖਸ਼ ਦਾ ਜੀ, ਤੇ ਇਹਦੀ ਮਾਂ ਹੈਗੀ ਹੈ ਜੀ ਆਪਣੇ ਪਾਕਿਸਤਾਨ ਦੇ ਜਿਹੜਾ ਬੁੱਲ ਇੰਪੋਰਟ ਕਰਾ ਕੇ ਉਹਨਾਂ ਨੇ ਟੀਕਾ ਭਰਵਾਇਆ ਸੀਗਾ, ਇਹ ਲਾਹੌਰੀ ਦਾ ਜੀ।
ਠੀਕ ਹੈ, ਠੀਕ ਹੈ, ਚਲੋ ਇਹ ਕੱਟਾ ਪਾਲਣ ਵਾਸਤੇ ਚੱਲ ਫਿਰ ਵਧੀਆ ਬਣ ਜੂ ਇਹ ਵੀ।
ਹਾਂਜੀ ਹਾਂਜੀ, ਇਹ ਪਾਲਣਾ ਜੀ ਆਪਾਂ। ਹਾਂਜੀ।
ਤੇ ਬਾਕੀ ਖੁਰਨੀ ਜਿਹੜੀ ਹੈਗੀ ਨੇ ਇਹਦੀ ਉੱਚੀ ਕਰ ਮਾੜੇ,
ਨਹੀਂ, ਉਧਰ ਹੀ ਸੀਗਾ ਜੀ ਇਹ ਉਹ ਤਾਂ ਕਰਕੇ ਵੀਡੀਓ ਬਣਾਉਣ ਕਰਕੇ ਇੱਧਰ ਬੰਨਤਾ।
ਇੱਧਰ ਬਣਤਾ।
ਹਾਂ।
ਠੀਕ ਹੈ, ਚਲੋ ਨੰਬਰ ਬੋਲ ਕਰਾ ਲਾਸਟ ਤੇ।
ਨੰਬਰ 81681 41104।
ਠੀਕ ਹੈ, ਇਹ ਬਾਈ ਦਾ ਨੰਬਰ ਆ ਗਿਆ ਮਿੱਤਰੋ, ਤੇ ਬਹੁਤ ਬਹੁਤ ਧੰਨਵਾਦ ਬਾਈ ਤੇਰੇ। ਲੋ ਵੀ ਮਿੱਤਰੋ, ਜੇ ਗੱਲ ਕਰ ਲਈਏ ਆਪਾਂ ਹੁਣ ਗਾਂ ਦੀ ਹਨਾ, ਤੇ ਇਸ ਝੋਟੀ ਦੀ, ਤੇ ਗਾਂ ਵੀ ਤੁਸੀਂ ਦੋ ਡੰਗ
ਠੀਕ ਆ ਬਾਈ, ਧੰਨਵਾਦ। ਇਹ ਆਪ ਬਾਈ ਉਸ ਤੋਂ ਹੈ, ਗੋਪੀ ਤੋਂ ਗੱਬਣ ਹੈ ਝੋਟੀ।
ਠੀਕ ਹੈ, ਇਹ ਦੋ ਡੰਗ ਇਹਦੀ ਚਵਾਈ ਕਰ ਲਿਓ, ਤੇ ਇੱਥੇ ਤਾਂ ਤੁਸੀਂ ਇਸ ਦਾ ਤਾਂ ਗੱਲ ਹੀ ਨਹੀਂ ਬਣੀ ਵੀ ਚਵਾਈ ਕਰਕੇ ਹੀ ਲਿਜਾਣੀ ਆ ਹਨਾ। ਤੇ ਝੋਟੀ ਦੀ ਬਣਤਰ ਬੁੰਤਰ ਚੰਗੀ ਆ ਮਿੱਤਰੋ। ਕਿਵੇਂ ਲੱਗਿਆ ਕੰਮ ਬਾਈ ਦਾ ਦੱਸਿਓ ਜਰੂਰ। ਧੰਨਵਾਦ ਸਾਰਿਆਂ ਦਾ।